ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਸਤਿਗੁਰ ਨਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਪਾਰ ਬ੍ਰਹਮ ਪੂਰਨ ਗੁਰਦੇਵ, ਪਾਰ ਬ੍ਰਹਮ ਪੂਰਨ ਗੁਰਦੇਵ, ਕਰ ਕਿਰਪਾ ਲਾਗੋ ਤੇਰੀ ਸੇਵ। ਕਰ ਕਿਰਪਾ ਲਾਗੋ ਤੇਰੀ ਸੇਵ, ਲਾਗੋ ਤੇਰੀ ਸੇਵ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਸਤਿਗੁਰ ਨਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ।
ਚਰਨ ਕਮਲ ਹਿਰਦੈ ਉਰ ਧਾਰੀ। ਚਰਨ ਕਮਲ ਹਿਰਦੈ ਉਰ ਧਾਰੀ। ਮਨ ਤਨ ਧਨ ਗੁਰ ਪ੍ਰਾਨ ਆਧਾਰੀ। ਮਨ ਤਨ ਧਨ ਗੁਰ ਪ੍ਰਾਨ ਆਧਾਰੀ, ਪ੍ਰਾਨ ਆਧਾਰੀ। ਦਰਸ਼ਨ ਕੋ ਬਲ ਜਾਓ ਗੁਰ ਜੀ ਕੇ, ਦਰਸ਼ਨ ਕੋ ਬਲ ਜਾਓ। ਦਰਸ਼ਨ ਕੋ ਬਲ ਜਾਓ ਗੁਰ ਜੀ ਕੇ, ਦਰਸ਼ਨ ਕੋ ਬਲ ਜਾਓ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਸਤਿਗੁਰ ਨਾਉ। ਦਰਸ਼ਨ ਕੋ ਬਲ ਜਾਓ ਗੁਰ ਜੀ ਕੇ,
ਦਰਸ਼ਨ ਕੋ ਬਲ ਜਾਓ। ਦਰਸ਼ਨ ਕੋ ਬਲ ਜਾਓ ਗੁਰ ਜੀ ਕੇ, ਦਰਸ਼ਨ ਕੋ ਬਲ ਜਾਓ।
ਸਫਲ ਜਨਮ ਹੋਵੇ ਪਰਵਾਨ। ਸਫਲ ਜਨਮ ਹੋਵੇ ਪਰਵਾਨ। ਗੁਰ ਪਾਰ ਬ੍ਰਹਮ ਨਿਕਟ ਕਰ ਜਾਨ। ਗੁਰ ਪਾਰ ਬ੍ਰਹਮ ਨਿਕਟ ਕਰ ਜਾਨ, ਨਿਕਟ ਕਰ ਜਾਨ। ਦਰਸ਼ਨ ਕੋ ਬਲ ਜਾਓ ਗੁਰ ਜੀ ਕੇ, ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਸਤਿਗੁਰ ਨਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ, ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਸੰਤ ਧੂਰ ਪਾਈਐ ਵਡ ਭਾਗੀ, ਸੰਤ ਧੂਰ ਪਾਈਐ ਪਾਈਐ ਵਡ ਭਾਗੀ। ਸੰਤ ਧੂਰ ਪਾਈਐ ਵਡ ਭਾਗੀ, ਸੰਤ ਧੂਰ ਪਾਈਐ ਵਡ ਭਾਗੀ, ਵਡ ਭਾਗੀ। ਸੰਤ ਧੂਰ ਪਾਈਐ ਵਡ ਭਾਗੀ, ਸੰਤ ਧੂਰ ਪਾਈਐ ਵਡ ਭਾਗੀ। ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ, ਨਾਨਕ ਗੁਰ ਭੇਟਤ ਹਰ ਸਿਉ ਲਿਵ ਲਾਗੀ, ਹਰ ਸਿਉ ਲਿਵ ਲਾਗੀ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ
ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ।
ਜਪ ਜਪ ਜੀਵਾ ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ,
ਸਤਿਗੁਰ ਨਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ।
ਜਪ ਜਪ ਜੀਵਾ
ਸਤਿਗੁਰ ਨਾਉ, ਜਪ ਜਪ ਜੀਵਾ ਸਤਿਗੁਰ ਨਾਉ, ਸਤਿਗੁਰ ਨਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ। ਦਰਸ਼ਨ ਕੋ ਬਲ ਜਾਉ, ਗੁਰ ਜੀ ਕੇ ਦਰਸ਼ਨ ਕੋ ਬਲ ਜਾਉ।
ਦਰਸ਼ਨ ਕੋ ਬਲ ਜਾਉ। ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ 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 ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।